ਮਨ ਕੰਤੈ ਭਾਵੈ ਆਪੇ ਹੀ ਲਾਵੇ, ਆਪੇ ਸਾਜੇ ਆਪੇ ਰੰਗੇ ਆਪੇ।
ਜਸਪਾਲ ਜੀ, ਇੱਕ ਮਿੰਟ ਆਪ ਪਿੱਛੋਂ ਕਰ ਲਈਏ ਮਾੜਾ ਜਿਹਾ ਸ਼ੋਟ।
ਮਹਾਰਾਜ ਸਾਰਿਆਂ ਦੇ ਲਈ ਖੁਸ਼ੀਆਂ ਖੇੜਿਆਂ ਵਾਲਾ ਬਤੀਤ ਕਰਾਉਣਾ ਮਹਾਰਾਜ, ਕਿਰਪਾ ਕਰਨੀ, ਸੁਖ ਵਰਤਾਉਣਾ, ਸਮੂਹ ਜੀਆ ਜੰਤ ਨੂੰ ਸੁਖ ਵਰਤਾਉਣਾ ਦਾਤੇ ਸਤਿਗੁਰੂ ਸੁਖ ਵਰਤਾਉਣਾ ਮਹਾਰਾਜ। ਆਪ ਜੀ ਦੇ ਹਜ਼ੂਰ, ਆਪ ਜੀ ਦੇ ਸੇਵਾ ਸੇਵਕਾਂ ਵੱਲੋਂ ਮਹਾਰਾਜ ਆਪ ਜੀ ਨੂੰ ਸੁੰਦਰ ਜਿਹੇ ਪੋਸ਼ਾਕੇ ਪਹਿਨਾਏ ਹਨ, ਅੰਗੀ ਲੈ ਕਰਨੇ ਸੇਵਕਾਂ ਦੇ ਪਰਦੇ ਕੱਜਣੇ, ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਮਹਾਰਾਜ, ਕਿਰਪਾ ਕਰਨੀ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪ੍ਰਵਾਨ ਕਰ ਲੈਣੀਆਂ ਮਹਾਰਾਜ। ਨਾਮ ਆਪ ਜਾਣੀ ਜਾਣ ਹੋ, ਜਿਨ੍ਹਾਂ ਜਿਨ੍ਹਾਂ ਸੇਵਕਾਂ ਨੇ ਸੇਵਾਵਾਂ ਨਿਭਾਈਆਂ, ਆਪ ਦਾ ਯੋਗਦਾਨ ਪਾਇਆ ਮਹਾਰਾਜ, ਕਿਰਪਾ ਕਰ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਚਾਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਦਾ ਸੇਵਾਵਾਂ ਲੇਖੇ ਵਿੱਚ ਲਾਉਣੀਆਂ ਮਹਾਰਾਜ, ਸੁਖ ਵਰਤਾਉਣਾ ਮਹਾਰਾਜ, ਸਮੂਹ ਪੁਲਿਸ ਡਿਪਾਰਟਮੈਂਟ ਨੂੰ ਡਿਊਟੀਆਂ ਨਿਭਾਉਣ ਦੇ ਬਲ ਬਖਸ਼ਣੇ ਮਹਾਰਾਜ। ਆਪ ਜੀ ਦਾ ਮਿਹਰ ਭਰਿਆ ਹੱਥ ਦੇ ਕੇ ਮਹਾਰਾਜ ਜੀ ਪਿਤਾ ਵਾਹਿਗੁਰੂ ਸਾਹਿਬ ਜੀ ਆਪ ਜੀ ਦੀ ਸੇਵਾ ਨਿਭਾਉਣ ਦੇ ਬਲ ਬਖਸ਼ਣੇ ਮਹਾਰਾਜ, ਕਿਰਪਾ ਕਰਨੀ। ਇਸ ਵਕਤ ਆਪ ਜੀ ਕੇ ਹਜ਼ੂਰ ਧਿਆਵਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜਾ ਕਰਕੇ ਹਾਜ਼ਰ ਹੈ ਜੀ, ਗੁਰੂ ਕਾ ਲੰਗਰ ਸਜਾ ਕਰਕੇ ਹਾਜ਼ਰ ਹੈ, ਕਰੋ ਕਿਰਪਾ ਆਪ ਜੀ ਦਾ ਪ੍ਰਵਾਨ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਖਲ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡ। ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਨ ਰਹਾ। ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ।
ਪਾਤਸ਼ਾਹ ਲਿਖਦੇ ਧਨਾਸਰੀ ਮਹੱਲਾ 'ਚ, ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੈ, ਹਾਥ ਦੇ ਰਾਖੀ ਆਪਣੇ ਕੋ ਸਾਸ ਸਾਸ ਪ੍ਰਿਤਪਾਲੈ। ਜਿਨ੍ਹਾਂ ਨੇ ਸਾਸ ਸਾਸ ਸਿਮਰਿਆ ਉਹਨਾਂ ਦੀ ਹੱਥ ਦੇ ਕੇ ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਡੀਆਈਜੀ ਸਾਹਿਬ ਆਈਪੀਐਸ ਹਰਜੀਤ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ।
ਐਸਐਸਪੀ ਸਾਹਿਬ ਦਾ ਸਨਮਾਨ ਕੀਤਾ ਜਾਵੇਗਾ। ਬੋਲੇ ਸੋ ਨਿਹਾਲ। ਸੋ ਇਸੇ ਤਰ੍ਹਾਂ ਅਸੀਂ ਗੁਰੂ ਦੀ ਹਾਜ਼ਰੀ 'ਚ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ, ਹੁਕਮਨਾਮਾ ਸਾਹਿਬ ਪ੍ਰਾਪਤ ਕੀਤਾ। ਸੋ ਮੈਂ ਹੁਣ ਬੇਨਤੀ ਕਰੂੰਗਾ ਗ੍ਰੰਥੀ ਸਿੰਘਾਂ ਨੂੰ, ਸਰੋਪਾ ਜਿਨ੍ਹਾਂ ਸਿੰਘਾਂ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਐਸਐਸਪੀ ਵਿਜੀਲੈਂਸ ਹਰਪਾਲ ਸਿੰਘ ਜੀ ਪੀਪੀਐਸ, ਉਹ ਵੀ ਆਪਣਾ ਸਰੋਪਾ ਹਾਸਲ ਕਰਨਗੇ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਏਆਈਜੀ ਮੈਮ ਅਵਨੀਤ ਸਿੱਧੂ ਜੀ। ਸੋ ਨਿਹਾਲ। ਇਸ ਤੋਂ ਬਾਅਦ ਏਡੀਸੀ ਮੈਮ ਪੂਨਮ ਜੀ, ਉਹ ਵੀ ਆਪਣਾ ਸਰੋਪਾ ਹਾਸਲ ਕਰਨਗੇ। ਬੋਲੇ ਸੋ ਨਿਹਾਲ। ਔਰ ਪੂਰੀ ਜ਼ਿਲ੍ਹਾ ਬਠਿੰਡਾ ਵੱਲੋਂ, ਸਾਡੇ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਗੁਰੂ ਘਰ ਦਰਬਾਰ ਵਿੱਚ ਹਾਜ਼ਰੀ ਲਵਾਈ। ਸੋ ਸਾਰੀਆਂ ਸੰਗਤਾਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਆਰਗੇਨਾਈਜ਼ ਹੋ ਗਿਆ ਤੇ ਅਗਲਾ ਸਾਲ ਵੀ ਸਾਡਾ ਇਸ ਤੋਂ ਵਧੀਆ ਹੀ ਰਹੇ, ਇਹੀ ਸਾਰੇ ਕਹਿੰਦੇ ਆ। ਮੀਡੀਆ ਨੂੰ।
ਤਰ੍ਹਾਂ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਪਾਠ ਲਗਾ ਕੇ।
ਦੇਖੋ, ਇਹ ਜਿਹੜਾ ਅ, ਅੱਜ ਇੱਥੇ ਅ, ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਹੋਇਆ ਹੈ, ਅੱਜ ਭੋਗ ਸੀਗਾ ਤੇ ਇਹਦੇ ਵਿੱਚ ਐਸਐਸਪੀ ਮੈਡਮ ਤੇ ਇਹਨਾਂ ਦੀ ਸਾਰੀ ਸਮੁੱਚੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਅ, ਸਾਨੂੰ ਵੀ ਸਾਰਿਆਂ ਨੂੰ ਹੀ ਇਹ ਗੱਲ ਤਾਂ ਆਮ ਆਮ ਇਨਸਾਨਾਂ ਨੂੰ ਵੀ ਪਤਾ ਹੀ ਹੈ ਕਿ ਕਿ ਆਪਾਂ ਕਿਸ ਹੱਦ ਤੱਕ, ਕਿਸ ਕਦਰ ਜਿਹੜਾ ਹੈਗਾ, ਅ, ਖਾਸ ਕਰ ਭਾਰਤੀ ਸੰ- ਅ, ਆਪਾਂ ਸੰਸਕ੍ਰਿਤੀ ਨੂੰ ਵੇਖੀਏ ਤੇ ਭਗਵਾਨ ਦੇ ਨਾਲ, ਗੁਰੂ ਦੇ ਨਾਲ, ਅੱਲਾ ਦੇ ਨਾਲ ਸਾਰੇ ਕਿਸ ਤਰੀਕੇ ਨਾਲ ਜੁੜੇ ਰਹਿੰਦੇ ਆ। ਤੇ ਜੇ ਸਾਲ ਦੀ ਸ਼ੁਰੂਆਤ ਤੇ ਸਾਲ ਦਾ ਅੰਤ ਜਿਹੜਾ ਹੈਗਾ, ਉਹ ਭਗਵਾਨ ਨੂੰ ਯਾਦ ਕਰਦੇ ਹੋਏ, ਅ, ਰੱਬ ਨੂੰ ਯਾਦ ਕਰਦੇ ਹੋਏ ਆਪ ਅ- ਅੱਗੇ ਵਧੀਏ ਤੇ ਇੱਕ ਤਰੀਕੇ ਨਾਲ ਆਪਣਾ ਹੌਸਲਾ, ਇੱਕ ਆਪਣਾ ਜੋ ਜਜ਼ਬਾ ਹੈ, ਉਹ ਹੋਰ ਉੱਭਰਦਾ ਹੈ। ਤੇ ਇਹਦੇ ਨਾਲ ਨਾਲ ਉਹ ਜਿਹੜੀ ਆਪਣੀ ਸੰਸਕ੍ਰਿਤੀ ਦਾ ਉਹ ਕਲ ਉਹ ਕਲਚਰ ਦਾ ਜੋ ਹਿੱਸਾ ਹੈ ਕਿ ਆਪਾਂ ਭਗਵਾਨ ਦੇ ਸਹਾਰੇ ਹੀ ਆਪਣੇ ਕੰਮ ਦੀ ਸ਼ੁਰੂਆਤ ਵੀ ਕਰਤੇ ਹੈ ਤੇ ਉਹਦਾ ਅੰਤ ਵੀ ਕਰਤਾ ਹੈ, ਇਹ ਉਹਦੀ ਪ੍ਰਕਿਰਿਆ ਦਾ ਹੀ ਇੱਕ ਪਾਰਟ ਹੈ। ਮੈਂ ਮੈਮ ਨੂੰ ਵਧਾਈ ਦੇਣਾ ਚਾਹਾਂਗਾ ਤੇ ਇੱਕ ਸਾਰੇ ਆਪਣੇ ਬਠਿੰਡਾ ਵਾਸੀ ਜਿਹੜੇ ਹੈਗੇ, ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਚਾਹਾਂਗਾ ਨਵੇਂ ਸਾਲ ਦੀ। ਤੇ ਮੈਂ ਉਮੀਦ ਇਹੀ ਕਰਾਂਗਾ ਕਿ ਅ, ਰੱਬ ਦੀ ਆਸ ਨਾਲ, ਰੱਬ ਦੀ ਸਹਾਰੇ ਜਿਹੜਾ ਹੈਗਾ ਆਪਣਾ ਅ, ਇਹ ਵਾਲਾ ਸਾਲ ਤਾਂ ਗੁਜ਼ਰ ਗਿਆ, ਹੁਣ ਆਨੇ ਵਾਲਾ ਸਾਲ ਜਿਹੜਾ ਹੈਗਾ ਚੰਗਾ ਹੋਵੇ, ਅ, ਸਿਹਤ ਬਖਸ਼ੇ ਸਾਰਿਆਂ ਨੂੰ ਅ, ਤੇ ਅ, ਸਾਰਿਆਂ ਦੇ ਘਰ ਵਿੱਚ ਜਿਹੜੀ ਹੈਗੀ ਆ ਖੁਸ਼ੀਆਂ ਲਿਆਵੇ।
Thank you, thank you.
ਸੀ ਆਪਣੇ ਪੁਲਿਸ ਲਾਈਨ ਬਠਿੰਡਾ ਦੇ ਗੁਰਦੁਆਰਾ ਸਾਹਿਬ 'ਚ, ਤੇ ਬਸ ਇੱਕ ਤਰ੍ਹਾਂ ਦਾ ਸ਼ੁਕਰਾਨਾ ਹੀ ਸੀ, ਕਿਉਂਕਿ ਪਿਛਲੇ ਸਮਿਆਂ 'ਚ ਤੁਹਾਨੂੰ ਵੀ ਪਤਾ ਹੈ ਕਿ ਬਠਿੰਡਾ ਜ਼ਿਲ੍ਹੇ ਨੇ, ਐਡਮਿਨਿਸਟ੍ਰੇਸ਼ਨ ਨੇ ਅਸੀਂ ਬਹੁਤ ਸਾਰੇ ਚੈਲੰਜਸ ਫੇਸ ਕੀਏ, ਪਰ ਸਾਡੀ ਸਾਰੀ ਟੀਮ ਨੇ, ਸਟਾਰਟਿੰਗ ਫਰੋਮ ਡੀਸੀ ਸਾਹਿਬ ਵੀ ਮੈਂ ਕਹਾਂਗੀ, ਉਹਨਾਂ ਦੀ ਜਿਹੜੀ ਸਾਨੂੰ ਪੁਲਿਸ ਨੂੰ ਸਪੋਰਟ ਰਹਿੰਦੀ ਹੈ ਬੜੀ ਬਾਮਿਸਾਲ ਹੈ, ਤੇ ਸਾਡੀ ਟੀਮ ਨੇ ਬਹੁਤ ਵਧੀਆ, ਪੂਰੀ ਹੀ Bathinda Police, ਸਿਵਲ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ ਨੇ ਬਹੁਤ ਵਧੀਆ ਡਿਊਟੀਆਂ ਨਿਭਾਈਆਂ ਤੇ ਇੱਕ ਤਰ੍ਹਾਂ ਦਾ ਸ਼ੁਕਰਾਨਾ ਹੀ ਅਸੀਂ ਸੁੱਖਿਆ ਸੀ ਕਿ ਸੁੱਖ ਸ਼ਾਂਤੀ ਨਾਲ ਸਾਲ ਨਿਕਲ ਗਿਆ ਤੇ ਇੱਕ ਪੋਜ਼ਿਟਿਵ ਨੋਟ ਨਾਲ ਹੀ ਅਸੀਂ ਅਗਲਾ ਸਾਲ ਵੀ ਸ਼ੁਰੂ ਕਰਨਾ ਚਾਹੁੰਦੇ ਹਾਂ। ਬਸ ਇੱਕ ਸ਼ੁਕਰਾਨੇ ਦੇ ਤੌਰ ਤੇ ਹੀ ਅੱਜ ਅਸੀਂ ਅ, Bathinda Police ਵੱਲੋਂ ਅਖੰਡ ਪਾਠ ਦਾ ਅੱਜ ਭੋਗ ਪਿਆ ਤੇ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਸੇ ਕਰਕੇ ਇਨਵਾਈਟ ਕੀਤਾ ਸੀ ਤੇ ਹੋਪਫੁਲੀ ਅਗਲਾ ਸਾਲ ਹੋਰ ਵੀ ਵਧੀਆ ਰਹੇ।
ਬਠਿੰਡਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਮ ਨਵੇਂ ਸਾਲ ਦੇ?
ਬਠਿੰਡਾ ਸ਼ਹਿਰ ਵਾਸੀ ਜੀ, ਸਾਰੇ ਹੀ ਅ, ਦੁਨੀਆ ਵਾਸੀਆਂ ਲਈ ਜਿਹੜਾ ਨਵਾਂ ਸਾਲ ਹੁੰਦਾ, ਅਸੀਂ ਸਾਰੇ ਹੀ ਹਿਊਮਨ ਬੀਇੰਗਸ ਇੱਕ ਵਧੀਆ ਉਮੀਦ ਨਾਲ ਹੀ ਸ਼ੁਰੂ ਕਰਦੇ, ਤੇ ਸਾਡੀ ਐਜ਼ ਐਨ ਐਡਮਿਨਿਸਟ੍ਰੇਸ਼ਨ ਇਹੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਅਗਲਾ ਸਾਲ ਵੀ ਵੱਧ ਤੋਂ ਵੱਧ ਡਿਊਟੀ ਕਰੀਏ, ਚੰਗੀ ਤਰ੍ਹਾਂ ਡਿਊਟੀ ਨਿਭਾਈਏ, ਤੇ ਰਾਤ ਨੂੰ ਵੀ ਸਾਡੀ ਪੁਲਿਸ ਵੱਲੋਂ ਕਾਫੀ ਡਿਊਟੀਆਂ ਡਿਪਲੋਇਮੈਂਟ ਹੋਣਗੀਆਂ ਤੇ happy and prosperous new year he ਵਿਸ਼ ਹੈ।
Thank you.